ਜਿਹਦੇ ਮਰਿਆਂ ਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਸੋ ਜਿੰਨਾ ਚਿਰ ਜ਼ਿੰਦਗੀ ਹੈਗੀ ਆ, ਸਵਾਦ ਲਿਆ ਕਰੋ ਯਾਰ, ਆਪਣੇ ਨਾਲ ਦਿਆਂ ਦਾ, ਆਪਣੇ ਘਰਦਿਆਂ ਦਾ, ਆਪਣੇ ਮਾਂ ਪਿਓ ਦਾ, ਆਪਣੀ ਗਰਲਫ੍ਰੈਂਡ, ਬੁਆਏਫ੍ਰੈਂਡ, ਘਰ ਵਾਲੀ, ਭੈਣ, ਸਾਰਿਆਂ ਦਾ ਖਿਆਲ ਰੱਖਿਆ ਕਰੋ ਯਾਰ। ਇਹ ਜ਼ਿੰਦਗੀ ਦੇ ਵਿੱਚ ਸਿਰਫ ਪਿਆਰ ਹੀ ਹੈ ਦੇਣ ਨੂੰ, ਹੋਰ ਕੁਝ ਨਹੀਂ ਹੈਗਾ। ਤੇ ਜਿਹੜੇ ਵੀ ਜਿਹਦੀ ਹੁਣ ਮਾੜੀ ਮੋਟੀ ਨਹੀਂ ਬਣਦੀ ਆ ਤੇ ਬੇਬੇ ਜਾਂ ਬਾਪੂ ਨਾਲ ਕਦੇ ਕਦੇ ਗਾਲਾਂ ਪੈ ਜਾਂਦੀਆਂ ਨੇ ਯਾਰ, ਇਹੀ ਪਿਆਰ ਹੁੰਦਾ, ਤੁਹਾਡਾ ਖਿਆਲ ਕਰਦੇ ਨੇ ਉਹ, ਠੀਕ ਹੈ ਨਾ? ਮੈਂ ਕਦੇ ਇਕੱਲਾ ਬਹਿ ਕੇ ਸੋਚਦਾ ਰਹਿਣਾ, ਕਾਸ਼ ਮੈਨੂੰ ਕੋਈ ਝਿੜਕਣ ਵਾਲਾ ਹੋਵੇ, ਪਰ ਨਹੀਂ ਹੈਗਾ ਯਾਰ। ਜਿਹੜੀ ਚੀਜ਼ ਤੁਹਾਡੇ ਕੋਲ ਆ, ਉਹਨੂੰ ਸਾਂਭ ਕੇ ਰੱਖਿਆ ਕਰੋ, ਉਹਦੀ ਕਦਰ ਕਰਿਆ ਕਰੋ। ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ, ਇਹੀ ਚੀਜ਼ਾਂ ਦੀ ਵੈਲਿਊ ਹੁੰਦੀ ਹੈ ਜ਼ਿੰਦਗੀ ਦੇ ਵਿੱਚ। I do this every show. Make some noise for my mom and dad, y'all. And make some noise for your mom and dad, y'all. They're the reason we're here. They're the reason we're doing all this. ਮੇਰਾ ਰੋਣਾ ਨਿਕਲ ਜਾਣਾ, ਛੱਡੋ ਪਰਾਂ। ਆਈਓ this song. ਜਿਹਦੇ ਮਰਿਆਂ ਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਸੋ ਜਿੰਨਾ ਚਿਰ ਜ਼ਿੰਦਗੀ ਹੈਗੀ ਆ, ਸਵਾਦ ਲਿਆ ਕਰੋ ਯਾਰ, ਆਪਣੇ ਨਾਲ ਦਿਆਂ ਦਾ, ਆਪਣੇ ਘਰਦਿਆਂ ਦਾ, ਆਪਣੇ ਮਾਂ ਪਿਓ ਦਾ, ਆਪਣੀ ਗਰਲਫ੍ਰੈਂਡ, ਬੁਆਏਫ੍ਰੈਂਡ, ਘਰ ਵਾਲੀ, ਭੈਣ, ਸਾਰਿਆਂ ਦਾ ਖਿਆਲ ਰੱਖਿਆ ਕਰੋ ਯਾਰ। ਇਹ ਜ਼ਿੰਦਗੀ ਦੇ ਵਿੱਚ ਸਿਰਫ ਪਿਆਰ ਹੀ ਹੈ ਦੇਣ ਨੂੰ, ਹੋਰ ਕੁਝ ਨਹੀਂ ਹੈਗਾ। ਤੇ ਜਿਹੜੇ ਵੀ ਜਿਹਦੀ ਹੁਣ ਮਾੜੀ ਮੋਟੀ ਨਹੀਂ ਬਣਦੀ ਆ ਤੇ ਬੇਬੇ ਜਾਂ ਬਾਪੂ ਨਾਲ ਕਦੇ ਕਦੇ ਗਾਲਾਂ ਪੈ ਜਾਂਦੀਆਂ ਨੇ ਯਾਰ, ਇਹੀ ਪਿਆਰ ਹੁੰਦਾ, ਤੁਹਾਡਾ ਖਿਆਲ ਕਰਦੇ ਨੇ ਉਹ, ਠੀਕ ਹੈ ਨਾ? ਮੈਂ ਕਦੇ ਇਕੱਲਾ ਬਹਿ ਕੇ ਸੋਚਦਾ ਰਹਿਣਾ, ਕਾਸ਼ ਮੈਨੂੰ ਕੋਈ ਝਿੜਕਣ ਵਾਲਾ ਹੋਵੇ, ਪਰ ਨਹੀਂ ਹੈਗਾ ਯਾਰ। ਜਿਹੜੀ ਚੀਜ਼ ਤੁਹਾਡੇ ਕੋਲ ਆ, ਉਹਨੂੰ ਸਾਂਭ ਕੇ ਰੱਖਿਆ ਕਰੋ, ਉਹਦੀ ਕਦਰ ਕਰਿਆ ਕਰੋ। ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ, ਇਹੀ ਚੀਜ਼ਾਂ ਦੀ ਵੈਲਿਊ ਹੁੰਦੀ ਹੈ ਜ਼ਿੰਦਗੀ ਦੇ ਵਿੱਚ। I do this every show. Make some noise for my mom and dad, y'all. And make some noise for your mom and dad, y'all. They're the reason we're here. They're the reason we're doing all this. ਮੇਰਾ ਰੋਣਾ ਨਿਕਲ ਜਾਣਾ, ਛੱਡੋ ਪਰਾਂ। ਆਈਓ this song. ਜਿਹਦੇ ਮਰਿਆਂ ਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ ਨਾ? ਸੋ ਜਿੰਨਾ ਚਿਰ ਜ਼ਿੰਦਗੀ ਹੈਗੀ ਆ, ਸਵਾਦ ਲਿਆ ਕਰੋ ਯਾਰ, ਆਪਣੇ ਨਾਲ ਦਿਆਂ ਦਾ, ਆਪਣੇ ਘਰਦਿਆਂ ਦਾ, ਆਪਣੇ ਮਾਂ ਪਿਓ ਦਾ, ਆਪਣੀ ਗਰਲਫ੍ਰੈਂਡ, ਬੁਆਏਫ੍ਰੈਂਡ, ਘਰ ਵਾਲੀ, ਭੈਣ, ਸਾਰਿਆਂ ਦਾ ਖਿਆਲ ਰੱਖਿਆ ਕਰੋ ਯਾਰ। ਇਹ ਜ਼ਿੰਦਗੀ ਦੇ ਵਿੱਚ ਸਿਰਫ ਪਿਆਰ ਹੀ ਹੈ ਦੇਣ ਨੂੰ, ਹੋਰ ਕੁਝ ਨਹੀਂ ਹੈਗਾ।
ਤੇ ਜਿਹੜੇ ਵੀ ਜਿਹਦੀ ਹੁਣ ਮਾੜੀ ਮੋਟੀ ਨਹੀਂ ਬਣਦੀ ਆ ਤੇ ਬੇਬੇ ਜਾਂ ਬਾਪੂ ਨਾਲ ਕਦੇ ਕਦੇ ਗਾਲਾਂ ਪੈ ਜਾਂਦੀਆਂ ਨੇ ਯਾਰ, ਇਹੀ ਪਿਆਰ ਹੁੰਦਾ, ਤੁਹਾਡਾ ਖਿਆਲ ਕਰਦੇ ਨੇ ਉਹ, ਠੀਕ ਹੈ ਨਾ? ਮੈਂ ਕਦੇ ਇਕੱਲਾ ਬਹਿ ਕੇ ਸੋਚਦਾ ਰਹਿਣਾ, ਕਾਸ਼ ਮੈਨੂੰ ਕੋਈ ਝਿੜਕਣ ਵਾਲਾ ਹੋਵੇ, ਪਰ ਨਹੀਂ ਹੈਗਾ ਯਾਰ। ਜਿਹੜੀ ਚੀਜ਼ ਤੁਹਾਡੇ ਕੋਲ ਆ, ਉਹਨੂੰ ਸਾਂਭ ਕੇ ਰੱਖਿਆ ਕਰੋ, ਉਹਦੀ ਕਦਰ ਕਰਿਆ ਕਰੋ। ਆਪਾਂ ਕਈ ਵਾਰੀ ਭੁੱਲ ਜਾਂਦੇ ਹਾਂ, ਇਹੀ ਚੀਜ਼ਾਂ ਦੀ ਵੈਲਿਊ ਹੁੰਦੀ ਹੈ ਜ਼ਿੰਦਗੀ ਦੇ ਵਿੱਚ। I do this every show. Make some noise for my mom and dad, y'all. And make some noise for your mom and dad, y'all. They're the reason we're here. They're the reason we're doing all this. ਮੇਰਾ ਰੋਣਾ ਨਿਕਲ ਜਾਣਾ, ਛੱਡੋ ਪਰਾਂ।